ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਜੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲਓ ਜੀ, ਇੱਥੇ ਸਵੇਰ ਦਾ ਟਾਈਮ ਆ, ਧੁੰਦ ਬਹੁਤ ਪਈ ਹੋਈ ਅੱਜ। ਦੇਖੋ ਤੁਸੀਂ, ਰਾਤ ਬਹੁਤ ਜ਼ਿਆਦਾ ਧੁੰਦ ਪਈ ਹੋਈ ਸੀ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹੋਏ ਆ ਪੰਜੀਰੀ। ਤੇ ਬਾਕੀ ਘਰ ਦੇ ਕੰਮ ਆਪਾਂ ਸਾਰੇ ਕੰਪਲੀਟ ਕਰਤੇ ਸੀ ਤੇ ਬਾਕੀ ਝਾੜੂ ਪੋਚੇ ਦਾ ਕੰਮ ਸੀ ਨਾ, ਉਹ ਕੰਪਲੀਟ ਹੋ ਗਿਆ ਸੀ। ਦੇਖੋ ਤੁਸੀਂ, ਬਹੁਤ ਸੋਹਣਾ ਹਰਾ ਹਰਾ ਧਨੀਆ ਹੋਇਆ ਹੋਇਆ ਆਪਣੇ। ਤੇ ਮੇਥੇ ਆਪਾਂ ਇੱਕ ਦੋ ਵਾਰ ਤੋੜ ਕੇ ਫਿਰ ਵੱਢ ਦਿੱਤੇ ਸੀ, ਫਿਰ ਉਹ ਹੋਏ ਨਹੀਂ ਹੈਗੇ। ਤੇ ਸਾਗ ਆ ਜਿਹੜਾ ਹੁਣ ਆਪਣਾ ਨਿਕਲਣਾ ਸ਼ੁਰੂ ਹੋ ਗਿਆ ਏ। ਬਾਕੀ ਜਿਹੜੇ ਭੈਣ ਭਰਾ ਜੁੜੇ ਹੋਏ ਨੇ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਸਾਗ ਆਪਾਂ ਨੇ ਦੁਬਾਰਾ ਲਗਾਇਆ ਏ, ਕਿਉਂਕਿ ਪਹਿਲਾਂ ਵਾਲਾ ਸਾਗ ਸੀ ਜਿਹੜਾ ਉਹ ਵੀ ਪਤਾ ਨਹੀਂ ਕਿੱਦਾਂ ਦਾ ਸੀ, ਜਲਦੀ ਪੱਕ ਗਿਆ ਸੀ ਤੇ ਫਿਰ ਦੁਬਾਰਾ ਲਾਇਆ ਵਾ। ਵੈਸੇ ਚਲੋ ਖੇਤ ਹੈਗੇ ਆ ਸਾਗ, ਖੇਤੋਂ ਤੋੜ ਲਿਆਉਂਦੇ ਨੇ, ਪਰ ਇੱਦਾਂ ਹੁੰਦਾ ਚਲੋ ਘਰੇ ਬੀਜੀ ਹੋਵੇ ਹਰ ਇੱਕ ਚੀਜ਼ ਵਧੀਆ, ਚਲੋ ਸਰ ਜਾਂਦਾ ਏ। ਤੇ ਮੂਲੀਆਂ ਵਗੈਰਾ ਤੇ ਨਿੰਬੂ ਕਾਫੀ ਲੱਗੇ ਹੋਏ ਆ ਆਪਣੇ। ਦੋ ਵਾਰ ਤਾਂ ਆਪਾਂ ਅਚਾਰ ਪਾ ਲਿਆ ਸੀ ਤੋੜ ਕੇ। ਦੇਖੋ ਤੁਸੀਂ, ਪਾਲਕ ਵਧੀਆ ਖੜੀ ਆ, ਵਿੱਚ ਮੂਲੀਆਂ। ਆਹ ਦੇਖੋ, ਨਿੰਬੂ ਪੱਕ ਗਏ ਨੇ ਹੁਣ ਤੇ ਇਹਨਾਂ ਨੂੰ ਦੇਖਾਂਗੇ ਜੀ ਆਪਾਂ ਸਟੋਰ ਕਰਕੇ ਰੱਖਾਂਗੇ ਤੇ ਤਾਂ ਜੋ ਆਪਾਂ ਗਰਮੀਆਂ ਲਈ ਵਰਤ ਸਕੀਏ, ਕਿਉਂਕਿ ਹੁਣ ਜਿੰਨਾ ਅਚਾਰ ਪਾਉਣਾ ਸੀ ਉਨਾ ਪਾ ਲਿਆ। ਹੁਣ ਇਹ ਬਸ ਸੁੱਕ ਗਿਆ ਸਾਰਾ ਤੇ ਦੁਬਾਰਾ ਇਹਨੂੰ ਫੇਰ ਲੱਗਣੇ ਸ਼ੁਰੂ ਹੋ ਜਾਣਗੇ ਹੁਣ। ਤੇ ਇਦਾਂ ਪੀਲੇ ਪੀਲੇ ਹੋਏ ਪਏ ਆ ਹੁਣ ਤਾਂ। ਉਹ ਦੇਖੋ ਜੀ ਤੁਸੀਂ, ਪੱਕ ਗਏ ਆ। ਤੇ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਜੀ ਸਪੋਰਟ ਕਰਨ ਦੇ ਲਈ। ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ ਜੀ। ਇੱਧਰ ਮੰਮੀ ਨੇ ਕੜਾਹੀ ਸਾਫ਼ ਕਰ ਲਈ ਸੀ, ਕਿਉਂਕਿ ਗਜਰੇਲਾ ਬਣਾਇਆ ਸੀ ਨਾ ਦੋ ਤਿੰਨ ਦਿਨ ਪਹਿਲਾਂ, ਤੇ ਸਾਫ਼ ਕਰਕੇ ਅੱਗ ਮਚਾਈ ਹੋਈ ਆ। ਬਸ ਹੁਣ ਮੈਂ ਨਾ ਚਾਹ ਧਰੀ ਹੋਈ ਸੀ, ਰੋਟੀ ਖਾ ਕੇ ਹਟੀ ਸੀ। ਤੇ ਆਹ ਦੇਖੋ, ਇਹਨੂੰ ਠੰਡ 'ਚ ਵੀ ਨਹੀਂ ਟੇਕ ਹੈਗੀ। ਇੱਧਰੋਂ ਆਪਾਂ ਸਾਰਾ ਵਿਹੜਾ ਸੰਭਰਿਆ ਸੀ। ਹੁਣ ਤਾਂ ਜੀ ਦੋ ਦਿਨ ਛੱਡ ਕੇ ਹੀ ਪੋਚਾ ਲਾਉਣਾ ਪੈਂਦਾ ਏ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਆ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਤਾਂ ਬੱਚੇ ਨੇ ਛੋਟੇ, ਤੇ ਉਹ ਤਾਂ ਫਿਰ ਲਗਾਉਂਦੇ ਆ ਡੇਲੀ ਹੀ। ਤੇ ਆਪਾਂ ਹੁਣ ਸਿਮਰਨ ਵੱਡਾ ਹੋ ਗਿਆ ਤੇ ਇੰਨਾ ਜ਼ਿਆਦਾ ਉਹ ਖੇਡਦਾ ਨਹੀਂ ਹੈਗਾ ਨੀਚੇ ਬਹਿ ਕੇ। ਤੇ ਇੱਧਰ ਆਪਾਂ ਕਮਰੇ 'ਚ ਲਗਾਇਆ ਸੀ ਪੋਚਾ, ਬੈੱਡ ਸ਼ੀਟ ਸਾਰੀ ਝਾੜ ਕੇ ਵਿਛਾਤੀ ਸੀ। ਤੇ ਹਾਂਜੀ, ਤੁਹਾਨੂੰ ਠੰਡ 'ਚ ਟੇਕ ਨਹੀਂ, ਪਿੰਜਰੇ 'ਚ ਬਹਿ ਜਾਓ। ਹੈਂ, ਦੇਖੋ ਇਹਦਾ ਪਿੰਜਰਾ ਹੁਣ ਇੱਥੇ ਪਿਆ ਏ। ਤੇ ਚਲੋ ਬੈਠੋ ਪਿੰਜਰੇ 'ਚ।
ਲੋ ਜੀ, ਇੱਥੇ ਮੈਂ ਨਾ ਹੁਣ ਧਰੀ ਹੋਈ ਸੀ ਚਾਹ ਤੇ ਮੈਂ ਕਿਹਾ ਚਲੋ ਵੀ ਇੱਧਰ ਪੋਚਾ ਵਾਲੇ ਗਿੱਲਾ ਥੋੜਾ ਜਿਹਾ ਸੁੱਕ ਗਿਆ, ਮੈਂ ਕਿਹਾ ਚਲੋ ਵੀ ਚਾਹ ਪੀ ਲੈਂਦੇ ਹਾਂ ਰੋਟੀ ਦੇ ਬਾਅਦ ਚ, ਸਰਦੀਆਂ 'ਚ ਤਾਂ ਚਾਹ ਪੀਤੀ ਜਾਂਦੀ ਹੈ ਜੀ। ਤੇ ਦੁੱਧ ਪਾ ਦਈਏ ਆਪਾਂ ਚਾਹ ਦੇ ਵਿੱਚ, ਫਿਰ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਪੰਜੀਰੀ ਦਾ ਸਮਾਨ। ਤੇ ਦੋ ਤਿੰਨ ਦਿਨ ਹੋ ਗਏ ਆਪਾਂ ਬਿਮਾਰ ਹੀ ਸੀ, ਖੰਘ ਜ਼ੁਕਾਮ ਤੇ ਟਾਈਫਾਇਡ ਹੋਇਆ ਹੋਇਆ ਸੀ ਮੈਨੂੰ, ਇਸ ਕਰਕੇ ਤੇ ਜ਼ਿਆਦਾ ਆਪਾਂ ਤੋਂ ਲੰਬਾ ਚੌੜਾ ਬਲੌਗ ਨਹੀਂ ਬਣ ਸਕਿਆ। ਉਹ ਜੀ ਦੁੱਧ ਪਾ ਦਿੰਦੇ ਹਾਂ ਹੁਣ ਆਪਾਂ। ਖਾਂਸੀ ਬਹੁਤ ਜ਼ਿਆਦਾ ਹੋਈ ਹੋਈ ਸੀ ਮੈਨੂੰ ਤੇ ਖਾਂਸੀ ਕਰਕੇ ਨਾ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ ਤੇ ਟਾਈਫਾਇਡ ਹੋਇਆ ਕਰਕੇ ਨਾ ਫਿਰ ਹੁਣ ਮੈਂ ਥੋਲੇ ਵਗੈਰਾ ਪਵਾਏ ਨੇ, ਹੁਣ ਥੋਲਿਆਂ ਨਾਲ ਮੈਨੂੰ ਫਰਕ ਆ। ਤੇ ਸਿਮਰਨ ਵੀ ਬਿਮਾਰ ਸੀ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਜੀ। ਸਿਮਰਨ ਵੀ ਬਿਮਾਰ ਸੀ ਨਾ, ਇਸ ਕਰਕੇ ਫਿਰ ਡੇਲੀ ਜ਼ਿਆਦਾ ਬਲੌਗ ਨਹੀਂ ਪਾਏ ਜਾਂਦੇ, ਇੱਕ ਦੋ ਦਿਨ ਛੱਡ ਕੇ ਹੀ ਵੀਡੀਓ ਜਿਹੜੀ ਸ਼ੇਅਰ ਕੀਤੀ ਜਾਂਦੀ ਆ। ਤੇ ਹੁਣ ਉਹ ਠੀਕ ਸੀ ਤੇ ਸਕੂਲ ਭੇਜਿਆ ਮੈਂ, ਦੋ ਤਿੰਨ ਦਿਨ ਹੋ ਗਏ ਹੁਣ ਜਾਂਦੇ ਨੂੰ। ਤੇ ਬੱਚੇ ਜਦੋਂ ਬਿਮਾਰ ਹੋ ਜਾਂਦੇ ਨੇ ਫਿਰ ਬਹੁਤ ਔਖਾ ਹੋ ਜਾਂਦਾ ਜੀ ਕੰਮ ਕਰਨਾ, ਤੇ ਨਾਲ ਫਿਰ ਜਦੋਂ ਮਾਂ ਵੀ ਬਿਮਾਰ ਹੋਵੇ ਫਿਰ ਇੱਦਾਂ ਹੋ ਜਾਂਦਾ। ਇੱਥੇ ਆਪਾਂ ਅੱਜ ਪਰੌਂਠੇ ਬਣਾਏ ਸੀ ਸਵੇਰੇ ਤੇ ਡੈਡੀ ਉਹਨੇ ਖਾਣ, ਉਹਨਾਂ ਨੂੰ ਸਵੇਰੇ ਸਵੇਰੇ ਰਹਿੰਦਾ ਵਾ ਵੀ ਚਲੋ ਪਰੌਂਠੇ ਹੋਣ ਦਹੀਂ ਦੇ ਨਾਲ ਤੇ ਜਾਂ ਫਿਰ ਚਾਹ ਦੇ ਨਾਲ, ਤੇ ਬਣਾ ਲਏ ਸੀ। ਖਾ ਕੇ ਰੋਟੀ ਰੋਟੀ ਹੁਣ ਭਾਂਡੇ ਵਗੈਰਾ ਦਾ ਕੰਮ ਸਾਰਾ ਕੰਪਲੀਟ ਹੋ ਗਿਆ ਸੀ। ਸਿਮਰ ਸਕੂਲ ਚਲਾ ਗਿਆ ਸੀ ਤੇ ਮੈਂ ਕਿਹਾ ਚਲੋ ਉਹਦੇ ਸਕੂਲ ਗਏ ਗਏ ਆਪਾਂ ਪੰਜੀਰੀ ਬਣਾ ਲੈਂਦੇ ਹਾਂ, ਕਿਉਂਕਿ ਸਰਦੀਆਂ ਨੇ ਹੁਣ, ਸਰਦੀਆਂ ਕਰਕੇ ਦਿਲ ਕਰਦਾ ਵਾ ਕੋਈ ਨਾ ਕੋਈ ਚੀਜ਼ ਖਾਣ ਨੂੰ ਤੇ ਬੱਚਿਆਂ ਕਰਕੇ ਬਣਾਉਣੀ ਪੈਂਦੀ ਆ ਹਰ ਇੱਕ ਚੀਜ਼ ਆ ਜਿਹੜੀ। ਲਓ ਜੀ, ਚਾਹ ਆਪਣੀ ਰਿੱਝ ਗਈ ਆ, ਗੈਸ ਘੱਟ ਕਰ ਦਿੰਦੇ ਹਾਂ, ਥੋੜ੍ਹਾ ਕੁ ਟਾਈਮ ਹੋਰ ਰਿਝਾ ਲੈਂਦੇ ਹਾਂ ਇਹਨੂੰ। ਤੇ ਆਪਾਂ ਤੁਹਾਨੂੰ ਸਮਾਨ ਦਿਖਾਉਂਦੇ ਹਾਂ ਕੀ ਕੀ ਲਿਆ ਆਪਾਂ ਪੰਜੀਰੀ ਦੇ ਲਈ। ਤੇ ਇੱਥੇ ਮੰਮੀ ਨੇ ਆਟਾ ਛਾਣ ਕੇ ਰੱਖ ਲਿਆ ਸੀ। ਆਪਾਂ ਨੇ ਘਿਓ ਲਿਆ ਵਾ, ਘਿਓ ਆਪਾਂ ਡੇਢ ਕਿਲੋ ਲਿਆ ਏ ਦੇਸੀ, ਤੇ ਬਾਕੀ ਆਪਾਂ ਥੋੜ੍ਹਾ ਥੋੜ੍ਹਾ ਹੀ ਸਮਾਨ ਪਾਇਆ, ਕੁਛ ਜ਼ਿਆਦਾ ਸਮਾਨ ਨਹੀਂ ਪਾਇਆ ਹੈਗਾ ਆਪਾਂ। ਆਹ ਫੁੱਲ ਮਖਾਣੇ ਲਏ ਨੇ ਆਪਾਂ ਨੇ, ਤੇ ਬਾਕੀ ਆਹ ਗੂੰਦ ਲਈ ਹੈ ਜੀ, ਥੋੜ੍ਹੀ ਜਿਹੀ ਖਸਖਸ ਪਾਵਾਂਗੇ ਵਿੱਚ, ਤੇ ਆਹ ਸੁੰਡ ਲਈ ਆ, ਬਦਾਮ ਤੇ ਆਹ ਮਗਜ਼ ਲਏ ਨੇ ਜਿਹੜੇ ਮਿਕਸ ਹੁੰਦੇ ਨੇ ਸਾਰੇ, ਸੱਤੋ ਮਗਜ਼ ਕਹਿ ਦਿੰਦੇ ਨੇ ਜਿਹਨੂੰ, ਉਹ ਵਾਲੇ ਲਏ ਨੇ ਆਪਾਂ। ਇਹ ਸਾਰੀਆਂ ਚੀਜ਼ਾਂ ਨਾ ਆਪਾਂ ਪੀਸ ਕੇ ਹੀ ਪਾਵਾਂਗੇ, ਜਿੱਦਾਂ ਫੁੱਲ ਮਖਾਣੇ ਹੋ ਗਏ ਤੇ ਉਹਨਾਂ ਨੂੰ ਪਹਿਲਾਂ ਰੋਸਟ ਕਰ ਲਵਾਂਗੇ ਘਿਓ ਦੇ ਵਿੱਚ, ਤੇ ਪੰਜੀ ਆਹ ਗੂੰਦ ਹੋ ਗਈ, ਤੇ ਮਗਜ਼ ਵੀ ਆਪਾਂ ਪੀਸ ਕੇ ਹੀ ਪਾਵਾਂਗੇ, ਕਿਉਂਕਿ ਸਿਮਰਨ ਲਈ ਬਣਾਉਣੀ ਆ ਤੇ ਫਿਰ ਬੱਚਾ ਨਾ ਖਾਵੇ, ਕਿਉਂਕਿ ਵੱਡੇ ਤਾਂ ਖਾ ਹੀ ਲੈਂਦੇ ਆ, ਜਦੋਂ ਬੱਚਾ ਨਾ ਖਾਵੇ ਫਿਰ ਚੀਜ਼ ਬਣਾਈ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਆਪਾਂ ਬਦਾਮ ਵੀ ਆ ਜਿਹੜੇ ਉਹ ਵੀ ਆਪਾਂ ਪੀਸ ਕੇ ਹੀ ਪਾਵਾਂਗੇ, ਸਾਰੇ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਹੀ ਪਾਵਾਂਗੇ, ਬਿਲਕੁਲ ਫਾਈਨ ਪਾਊਡਰ ਬਣਾ ਕੇ ਹੀ ਪਾਵਾਂਗੇ। ਤੇ ਕਈ ਆ ਜਿਹੜੇ ਬਦਾਮ ਦਰਦਰੇ ਜਿਹੇ ਰੱਖ ਲੈਂਦੇ ਆ, ਕਾਜੂ ਪਾ ਲੈਂਦੇ ਆ, ਤੇ ਆਪਾਂ ਬਸ ਇਹੀ ਚੀਜ਼ਾਂ ਪਾਈਆਂ ਨੇ। ਤੇ ਇਹ ਆਪਾਂ ਇੱਕ ਕਿਲੋ ਆ ਜਿਹੜੀ, ਮੰਮਾ ਇੱਕ ਕਿਲੋ ਹੀ ਲਈ ਆ ਹਨਾ?
ਇੱਕ ਕਿਲੋ ਬੁਰਾ ਖੰਡ।
ਹਾਂ, ਬੂਰਾ ਖੰਡ ਇੱਕ ਕਿਲੋ ਲਈ ਆ ਤੇ ਡੇਢ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਹੈ ਨਾ ਆਟਾ ਆ। ਹਾਂਜੀ, ਡੇਢ ਕਿਲੋ ਤੋਂ ਘੱਟ ਥੋੜ੍ਹਾ ਜਿਹਾ ਆਟਾ ਲਿਆ ਆਪਾਂ ਨੇ, ਇਹ ਛਾਣ ਲਿਆ ਸੀ। ਤੇ ਬਾਕੀ ਚਲੋ ਜੀ ਹੁਣ ਚਾਹ ਪੀ ਲਈਏ ਪਹਿਲਾਂ, ਫਿਰ ਆਪਾਂ ਬਣਾਉਂਦੇ ਹਾਂ ਸਾਰੀਆਂ ਚੀਜ਼ਾਂ ਇਹ ਚੁੱਲ੍ਹੇ 'ਤੇ ਹੀ। ਨਾਲੇ ਤਾਂ ਸੇਕ ਹੁੰਦਾ ਚੁੱਲ੍ਹੇ ਦੇ ਉੱਤੇ ਵਧੀਆ ਸਰਦੀਆਂ ਕਰਕੇ, ਤੇ ਨਾਲੇ ਚਲੋ ਚੀਜ਼ ਬਣ ਜਾਂਦੀ ਹੈ। ਆ ਜਾਓ ਜੀ, ਤੁਸੀਂ ਵੀ ਚਾਹ ਪੀ ਲਓ, ਨਾਲ ਗਜਰੇਲਾ ਖਾ ਲਓ। ਲਓ ਜੀ, ਚਾਹ ਪੀ ਲਓ ਤੁਸੀਂ ਵੀ।
ਉਹ ਤਾਂ ਮੇਥੇ ਲੱਗੇ ਪਏ ਨੇ।
ਹੈਂ, ਕੋਈ ਗੱਲ ਨਹੀਂ ਮੰਮਾ, ਸਾਫ਼ ਕਰ ਲੈਂਦੇ ਹਾਂ। ਚੁੱਲ੍ਹੇ ਮੂਹਰੇ ਬਹਿ ਕੇ ਚਾਹ ਪੀਣ ਦਾ ਅਲੱਗ ਹੀ ਨਜ਼ਾਰਾ ਹੁੰਦਾ ਸਰਦੀਆਂ ਦੇ ਵਿੱਚ, ਜਦੋਂ ਧੁੰਦ ਪੈਂਦੀ ਹੋਵੇ। ਤੇ ਫਿਰ ਘਰ ਦੇ ਕੰਮ ਕਰਕੇ ਰਜਾਈ 'ਚ ਵੀ ਨਹੀਂ ਵੜ ਕੇ ਬੈਠ ਹੁੰਦਾ ਹੈਗਾ, ਕਿਉਂਕਿ ਫਿਰ ਕੰਮਾਂ ਦਾ ਨਹੀਂ ਸਰਦਾ ਹੈਗਾ, ਨਾ ਸਫਾਈ ਕਰੇ ਬਿਨਾਂ ਸਰਦਾ, ਨਾ ਬੱਚਿਆਂ ਨੂੰ ਸਕੂਲ ਤੋਰੇ ਬਿਨਾਂ। ਤੇ ਜੇ ਰਜਾਈ 'ਚ ਵੜ ਕੇ ਬਹਿ ਜਾਓ ਫਿਰ ਜ਼ਿਆਦਾ ਜਿਹੜੀ ਠੰਡ ਲੱਗਦੀ ਆ। ਤੇ ਇੱਦਾਂ ਵਧੀਆ ਚੁੱਲ੍ਹੇ 'ਤੇ ਅੱਗ ਮਚਾ ਕੇ ਆਰਾਮ ਨਾਲ ਬਹਿ ਜਾਓ, ਵਧੀਆ ਜਿਹੜਾ ਟਾਈਮ ਪਾਸ ਹੋ ਜਾਂਦਾ। ਥੋੜ੍ਹਾ ਜਿਹਾ ਸੁਕਾ ਲੈਂਦੇ ਮੰਮਾ ਇਹਨੂੰ, ਸੁਕਾ ਕੇ ਫਿਰ ਨਾ ਉਹ ਮੇਥੇ ਕਰੇ ਸੀ ਨਾ, ਉਹ ਫਸ ਗਿਆ ਹੁਣ ਵਿੱਚ ਥੋੜ੍ਹਾ ਥੋੜ੍ਹਾ।
ਸੁਕਾ। ਹੂੰ।
ਕੋਈ ਨਾ, ਸੁਕਾ ਕੇ ਚੰਗੀ ਤਰ੍ਹਾਂ ਨਾਲ ਇਹਨੂੰ ਨਾ ਦਿਓ, ਬਸ ਹਲਕਾ ਜਿਹਾ ਉਹ ਕਰਨ ਵਾਲਾ, ਬਾਹਲਾ ਨਹੀਂ।
ਬਾਹਰ ਸੇਕ ਲਵਾ ਦੇ।
ਫਿਰ ਪੀਸ ਲਾਂਗੇ ਬਸ, ਇਹ ਤਾਂ ਸੁੱਕਾ ਹੀ ਹੈ, ਬਸ ਸੁੱਕਾ ਹੀ ਹੈ ਵਿੱਚੋਂ।
ਹੂੰ।
ਚਲੋ ਜੀ, ਚਾਹ ਪੀ ਲਈਏ।
ਚਾਹ ਪੀ ਕੇ ਪੀ ਲਿਆ ਦਮ ਦੇ ਹੈ।
ਹੂੰ, ਹਾਂ ਪੀਂਦੇ ਹਾਂ ਫਿਰ, ਲਾਈਟ ਦਾ ਨਹੀਂ ਨਾ ਪਤਾ ਲੱਗਦਾ, ਲਾਈਟ ਭੱਜ ਜਾਂਦੀ ਆ ਫਿਰ।
ਬਾਪੂ ਦਾ ਇੱਥੇ ਆ ਗਿਆ ਲੈ ਕੇ ਗਏ ਪਤਾ।
ਲਓ ਜੀ, ਆਪਾਂ ਨੇ ਸਾਰੇ ਜਿੰਨੇ ਵੀ ਡਰਾਈ ਫਰੂਟ ਸੀ ਸਾਰੇ ਭੁੰਨ ਲਏ ਨੇ, ਤੇ ਸੌਰੀ ਭੁੰਨ ਲਏ ਨੇ, ਤੇ ਫੁੱਲ ਮਖਾਣੇ ਭੁੰਨ ਕੇ ਆਪਾਂ ਪੀਸ ਲਏ ਨੇ, ਬਦਾਮ ਵੀ ਉਹ ਕਰ ਲਏ ਨੇ, ਤੇ ਨਾਲ ਹੀ ਆਪਾਂ ਹਲਕੇ ਹਲਕੇ ਮਗਜ਼ ਆ ਜਿਹੜੇ ਉਹ ਵੀ ਆਪਾਂ ਉਹ ਕਰ ਲਏ ਨੇ, ਪੀਸ ਲਏ ਨੇ। ਤੇ ਲਓ ਜੀ, ਇਹ ਆਪਣਾ ਸਮਾਨ ਰੈਡੀ ਆ। ਉਧਰ ਚੁੱਲ੍ਹੇ 'ਤੇ ਮੰਮੀ ਨੇ ਰੱਖੀ ਹੋਈ ਹੈ ਕੜਾਹੀ ਤੇ ਘਿਓ ਪਾ ਲਿਆ, ਤੇ ਬਾਕੀ ਖਸਖਸ ਤੇ ਸੁੰਢ ਆਪਾਂ ਆਟਾ ਭੁੰਨਣ ਤੋਂ ਬਾਅਦ ਪਾਵਾਂਗੇ, ਤੇ ਇਹ ਸਾਰੇ ਡਰਾਈ ਫਰੂਟ ਵੀ। ਤੇ ਲਓ ਜੀ, ਆਪਾਂ ਬਣਾਉਂਦੇ ਆ ਪੰਜੀਰੀ ਹੁਣ, ਤੇ ਸੱਸ ਨੂੰਹਾਂ ਰਲ ਕੇ ਸਾਫ਼ ਕਰ ਦਿੱਤਾ ਨਾਲ ਦੀ ਨਾਲ ਹੀ ਸੈਲਫ। ਇਹਨੂੰ ਆਪਾਂ ਬਾਅਦ ਵਿੱਚ ਲੈ ਕੇ ਜਾਵਾਂਗੇ, ਪਹਿਲਾਂ ਆਟਾ ਭੁੰਨ ਲਈਏ ਚੁੱਲ੍ਹੇ 'ਤੇ, ਫਿਰ ਇਹਨੂੰ ਬਾਅਦ ਵਿੱਚ ਲੈ ਕੇ ਜਾਵਾਂਗੇ ਰਸੋਈ 'ਚੋਂ। ਚਲੋ ਜੀ, ਚੱਲਦੇ ਆ। ਲਓ ਜੀ, ਘਿਓ ਪਾ ਲਿਆ ਕੜਾਹੀ 'ਚ, ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾ ਲੈਂਦੇ ਹਾਂ। ਵਾਹਿਗੁਰੂ ਜੀ, ਪਾ ਦਿਓ ਮੰਮਾ।
ਦੇਖ ਕੇ ਪਾ ਲਾਂਗੇ ਫਿਰ ਹਨਾ।
ਹਾਂ, ਪੈ ਜਾਣਾ ਤਾਂ ਪੈ ਜਾਣਾ।
ਹੂੰ ਵੱਡੀ ਕੜਾਹੀ ਦਾ ਇਹੀ ਫਾਇਦਾ ਹਨਾ, ਵਧੀਆ ਖੁੱਲੀ ਡੁੱਲੀ ਚੀਜ਼ ਬਣ ਜਾਂਦੀ ਆ।
ਚਲੋ।
ਪਾ ਦੋ। ਦੇਖੋ ਹੋਰ ਤਾਂ ਨਹੀਂ ਪੈਣਾ ਹੈਗਾ।
ਉਹ ਵੇਖ ਮੇਰੇ ਹਿਸਾਬ ਨਾਲ ਤਾਂ ਠੀਕ ਹੈ, ਰਹਿਣ ਦੇ ਪਾਉਣਾ।
ਹੂੰ ਲਓ ਜੀ, ਭੁੰਨ ਲਈ ਆਪਾਂ ਆਟਾ ਹਲਕੀ ਹਲਕੀ ਅੱਗ ਦੇ ਉੱਤੇ। ਅੱਜ ਮੈਂ ਖੁਰਚਣਾ ਨਹੀਂ ਲਿਆ ਮੰਮਾ, ਆਹ ਲੈ ਲਿਆ।
ਕੋਈ ਨਾ ਲੈ ਜਾ, ਫਿਰ ਨਹੀਂ ਆ।
ਦੇਖੋ ਤਾਂ ਠੀਕ ਆ।
ਹਾਂ, ਹਿਸਾਬ ਦੀ ਰੱਖਣੀ ਅੱਧ ਵਿੱਚ ਤਾਂ ਕੱਟਣਾ ਪਏਗਾ।
ਹੂੰ ਲਓ ਜੀ, ਆਪਣਾ ਆਟਾ ਜਿਹੜਾ ਭੁੱਜ ਗਿਆ ਤੇ ਬਸ ਹੁਣ ਨੀਚੇ ਲਾ ਲੈਂਦੇ ਹਾਂ। ਤੇ ਜ਼ਿਆਦਾਤਰ ਕਈ ਲਾਲ ਜਿਹਾ ਆਟਾ ਕਰ ਲੈਂਦੇ ਆ, ਆਪਾਂ ਜ਼ਿਆਦਾ ਲਾਲ ਨਹੀਂ ਕੀਤਾ, ਬਸ ਹਲਕਾ ਜਿਹਾ ਬਰਾਊਨ ਆ ਜਿਹੜਾ ਇੰਨਾ ਕੁ ਹੀ ਕੀਤਾ ਵਾ। ਤੇ ਜ਼ਿਆਦਾ ਫਿਰ ਚਿੱਟਾ ਜਿਹਾ ਵੀ ਨਹੀਂ ਵਧੀਆ ਲੱਗਦਾ, ਨਾ ਜ਼ਿਆਦਾ ਲਾਲ ਵਧੀਆ ਲੱਗਦਾ। ਬਸ ਆਪਾਂ ਨੇ ਬਰਾਊਨ ਹੀ ਰੰਗ ਕੀਤਾ ਵਾ ਜਿਹੜਾ ਬਰਾਊਨ ਕਲਰ। ਅੱਗ ਕੱਢਤੀ ਸੀ ਮੰਮੀ ਨੇ ਲੱਕੜ, ਤੇ ਹੁਣ ਥੱਲੇ ਰੱਖ ਲਾਂਗੇ ਕੜਾਹੀ ਨੂੰ। ਲਓ ਮੰਮਾ ਚੱਕਿਓ, ਥੱਲੇ ਰੱਖ ਕੇ ਪਾ ਲਾਂਗੇ ਸਾਰਾ ਕੁਛ। ਮੰਮਾ ਥੋੜਾ ਥੋੜਾ ਕਰਕੇ ਪਾ ਦਿਓ, ਮੈਂ ਫੇਰ ਹੀ ਜਾਂਦੀ ਹਾਂ ਜੀ। ਪਹਿਲਾਂ ਬੂਰਾ ਖੰਡ ਪਾਉਣੇ ਆਪਾਂ। ਹਾਂ ਮੰਮਾ, ਓਹੋ। ਲਓ ਜੀ, ਸੁੰਡ ਤੇ ਆਪਾਂ ਨੇ ਖਸਖਸ ਪਾਤੀ।
ਨਹੀਂ, ਇਹ ਤਾਂ ਖਸਖਸ ਤਾਂ ਨਹੀਂ ਕੱਚੀ ਰਹਿੰਦੀ ਹੁੰਦੀ।
ਸੁ ਹਾਂ ਨਹੀਂ, ਚਲੋ ਕੋਈ ਨਹੀਂ, ਪਾ ਦਿਓ ਮੰਮਾ।
ਖਸਖਸ ਨਹੀਂ।
ਸੁੰਡ ਜ਼ਰੂਰ ਪਾਇਓ ਜੀ, ਸੁੰਡ ਵਧੀਆ ਰਹਿੰਦੀ ਹੈ ਵੈਸੇ ਸੁੰਡ ਨਾਲ। ਸਿਮਰਨ ਦੀ ਫੇਵਰਟ। ਸਾਰੀ ਪੀਸ ਕੇ ਚੀਜ਼ਾਂ ਪਾ ਲਈਆਂ, ਦੇਖਦੇ ਹੁਣ ਖਾਊਗਾ ਕਿ ਨਹੀਂ। ਗਜਰੇਲਾ ਤਾਂ ਪਤਾ ਨਹੀਂ ਕਾਹਤੇ ਉਹਨੇ ਖਾਧਾ ਹੀ ਨਹੀਂ, ਮੂੰਹ ਹੀ ਨਹੀਂ ਲਾਇਆ ਗਜਰੇਲੇ ਨੂੰ। ਨਮ ਪੈਰੀ ਹੁਣ ਠੰਡ 'ਚ ਟੇਕ ਨਹੀਂ ਹੈਗੀ। ਇਹਨੇ ਪੰਜੀਰੀ ਖਾਣੀ ਹੈ? ਹੈ ਇਹ ਪੈਰੀ? ਹਾਂ, ਬਿੱਲੀ ਲੱਭੀ ਨਹੀਂ ਅੱਜ? ਕੰਧ ਤੇ ਬੈਠੀ ਸੀ। ਬਹਿ ਜਾਓ ਇੱਥੇ, ਬਹਿ ਜਾਓ, ਬਹਿ ਜਾਓ। ਚਲੋ ਉਧਰ ਚਲੋ ਉਧਰ। ਲਓ ਜੀ, ਆਪਣੀ ਪੰਜੀਰੀ ਹੁਣ ਬਣ ਗਈ, ਰੈਡੀ ਆ। ਤੇ ਖਾ ਲਓ ਜੀ ਤੁਸੀਂ ਵੀ ਆ ਕੇ। ਠੰਡੀ ਕਰਕੇ ਹੁਣ ਇਹਨੂੰ ਭਾਂਡੇ 'ਚ ਕੱਢ ਲਾਂਗੇ ਕਿਸੇ 'ਚ।
ਹਲੇ ਵੀ ਧੁੰਦ ਕਾਫੀ ਅੱਜ ਤੇ ਬਿਲਕੁਲ ਵੀ ਧੁੱਪ ਨਹੀਂ ਅੱਜ ਨਿਕਲੀ ਹੈਗੀ। ਟਾਈਮ ਇੱਥੇ ਅੱਜ ਹੋ ਗਿਆ ਬਾਰਾਂ ਵੱਜ ਗਏ, ਤਿੰਨ ਮਿੰਟ ਹੋ ਗਏ ਬਾਰਾਂ ਵੱਜ ਕੇ। ਹਲੇ ਵੀ ਧੁੰਦ ਉੱਦਾਂ ਹੀ ਆ, ਸੂਰਜ ਹਲੇ ਨਹੀਂ ਨਿਕਲਿਆ ਹੈਗਾ। ਤੇ ਆਪਣੇ ਅਮਰੂਦ ਲੱਗੇ ਹੋਏ ਆ, ਤੋਤੇ ਲੱਗੇ ਹੋਏ ਆ ਖਾਣ, ਟੁੱਕ ਟੁੱਕ ਕੇ ਥੱਲੇ ਸੱਟ ਦਿੰਦੇ ਆ। ਉਹ ਬੈਠੇ ਆ। ਹੋ ਗਈ ਅੰਮਾ ਮਿਕਸ?
ਹਾਂ।
ਚਲੋ, ਸਰਦੀਆਂ ਦਾ ਖਜ਼ਾਨਾ, ਸਰਦੀਆਂ ਦਾ ਖਜ਼ਾਨਾ ਇਹ ਇੱਕ ਤਰ੍ਹਾਂ ਦਾ ਸਿਹਤ ਦਾ ਖਜ਼ਾਨਾ ਸਰਦੀਆਂ ਦਾ। ਚਲੋ ਜੀ, ਮਿਲਦੇ ਹਾਂ ਜੀ ਆਪਾਂ ਹੁਣ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਆ। ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ ਜੀ। ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ, ਹਾਈਪ ਦਾ ਬਟਨ ਵੀ ਦੱਬ ਦਿਆ ਕਰੋ। ਸਤਿ ਸ੍ਰੀ ਅਕਾਲ ਜੀ।